ਦੋਸਤੋ, ਸਰਕਾਰ ਨੇ ਜਦੋਂ ਬਣੀ ਸੀ ਉਦੋਂ ਇਹ ਕਿਹਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਕੋਈ ਵੀ ਫੈਸਲਾ ਅਸੀਂ ਆਮ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਕਰਾਂਗੇ। ਪਰ ਹੁਣ ਇੱਕ ਤੋਂ ਬਾਅਦ ਇੱਕ ਫੈਸਲਾ ਆਮ ਲੋਕਾਂ ਦੀ ਸਹਿਮਤੀ ਦੇ ਨਾਲ ਨਹੀਂ, ਆਮ ਲੋਕਾਂ ਦੇ ਵਿਰੋਧ 'ਚ ਕੀਤਾ ਜਾ ਰਿਹਾ ਹੈ। ਜਿੱਥੇ ਲੈਂਡ ਪੂਲਿੰਗ ਨੀਤੀ ਦੇ ਅੰਤਰਗਤ ਕਿਸਾਨਾਂ ਦੀ ਜ਼ਮੀਨ ਤੇ ਡਾਕਾ ਮਾਰਿਆ ਜਾ ਰਿਹਾ ਹੈ, ਉੱਥੇ ਜਿਹੜੇ ਦੁਕਾਨਦਾਰ ਵੀਰ ਹੈ ਉਹਨਾਂ ਦੇ ਹੱਕਾਂ ਤੇ ਵੀ ਡਾਕਾ ਮਾਰਿਆ ਜਾ ਰਿਹਾ। ਜਿੱਥੇ ਬੱਸ ਅੱਡਾ ਸ਼ਹਿਰ ਤੋਂ ਬਾਹਰ ਸੱਤ ਕਿਲੋਮੀਟਰ ਦੂਰ ਬਣਾਉਣ ਜਾ ਰਿਹਾ ਹੈ, ਉੱਥੇ ਨਾ ਤਾਂ ਵੀਰੋ ਕੋਈ ਆਬਾਦੀ ਹੈ, ਨਾ ਉੱਥੇ ਕੋਈ ਘਰ ਹੈ, ਨਾ ਦੁਕਾਨ ਹੈ। ਉੱਥੇ ਇਸ ਲਈ ਆ ਬੱਸ ਅੱਡਾ ਬਣਾਇਆ ਜਾ ਰਿਹਾ ਕਿ ਉੱਥੇ ਕੁਝ ਧਨਾਢਾਂ ਦੀਆਂ ਕਲੋਨੀਆਂ। ਉੱਥੇ ਇਸ ਲਈ ਬੱਸ ਅੱਡਾ ਬਣਾਇਆ ਜਾ ਰਿਹਾ ਕਿ ਉੱਥੇ ਨਵੀਆਂ ਮਾਰਕੀਟਾਂ ਕੱਟੀਆਂ ਜਾ ਰਹੀਆਂ। ਉੱਥੇ ਜੇ ਬੱਸ ਅੱਡਾ ਬਣ ਗਿਆ, ਜਿਵੇਂ ਬਈਆ ਸਾਹਿਬ ਨੇ ਕਿਹਾ, ਸਾਡਾ ਦਸ ਹਜ਼ਾਰ ਵਿਦਿਆਰਥੀ, ਦੋ ਕਾਲਜ ਹੈ, ਬਾਕੀ ਹੋਰ ਸਕੂਲ ਹੈ, ਬਾਕੀ ਜਿਹੜੇ ਤਿਆਰੀ ਕਰਾਉਣ ਵਾਲੇ ਸੰਸਥਾਨ ਹੈ, ਉਹਦਾ ਦਸ ਹਜ਼ਾਰ ਵਿਦਿਆਰਥੀ ਆਉਂਦਾ ਰੋਜ਼ ਵੀਰੋ ਪਿੰਡਾਂ ਤੋਂ ਪੜ੍ਹਨ। ਉਹ ਕਿਵੇਂ ਬਾਹਰਲੇ ਬੱਸ ਅੱਡੇ ਤੋਂ ਇੱਥੇ ਸ਼ਹਿਰ ਆਇਆ ਕਰੂ? ਜਿਹੜੇ ਮਰੀਜ਼ ਹੈ, ਚਾਰ ਹਜ਼ਾਰ ਮਰੀਜ਼ ਇਕੱਲੇ ਸਿਵਲ ਹਸਪਤਾਲ ਦਾ ਹੈ, ਪ੍ਰਾਈਵੇਟ ਹਸਪਤਾਲਾਂ ਦਾ ਲਾ ਲਈਏ ਤਾਂ ਦਸ ਹਜ਼ਾਰ ਮਰੀਜ਼ ਪਿੰਡਾਂ ਚੋਂ ਆਉਂਦਾ ਵੀਰੋ। ਉਹ ਕਿਵੇਂ ਬਾਹਰਲੇ ਬੱਸ ਅੱਡੇ ਤੋਂ ਸ਼ਹਿਰ ਆਇਆ ਕਰੂ? ਜਿਹੜੇ ਕਿਸਾਨ ਮਜ਼ਦੂਰ ਵੀਰ ਸ਼ਹਿਰੀ ਦਫ਼ਤਰਾਂ 'ਚ ਆਪਣੇ ਕੰਮ ਕਰਵਾਉਣ ਆਉਂਦੇ ਆ, ਜਿਹੜੇ ਮਜ਼ਦੂਰ ਪਿੰਡਾਂ 'ਚੋਂ ਦਿਹਾੜੀ ਲਾਉਣ ਆਉਂਦੇ ਆ, ਕੰਮ ਵਾਲੀਆਂ ਬੀਬੀਆਂ ਆਉਂਦੀਆਂ ਇੱਥੇ, ਉਹ ਕਿਵੇਂ ਬਾਹਰਲੇ ਬੱਸ ਅੱਡੇ ਤੋਂ ਸ਼ਹਿਰ ਆਇਆ ਕਰਨਗੀਆਂ? ਵੀਰੋ, ਡੇਢ ਸੌ ਰੁਪਈਆ ਇੱਕ ਸਾਈਡ ਦਾ ਕਿਰਾਇਆ ਹੋਊ, ਤਿੰਨ ਸੌ ਰੁਪਈਆ ਲਾ ਕੇ ਆਉਣ ਜਾਣ ਹੋਇਆ ਕਰੂ। ਪਟਿਆਲੇ ਇਹਨਾਂ ਦੇ ਮਾਡਲ ਫੇਲ ਹੋ ਚੁੱਕਿਆ। ਪਟਿਆਲੇ ਵੀ ਬਠਿੰਡੇ ਵਾਂਗੂ ਇਹਨਾਂ ਨੇ ਵਾਅਦਾ ਕੀਤਾ ਕਿ ਦੋ ਬੱਸ ਅੱਡੇ ਰੱਖਾਂਗੇ, ਸ਼ਹਿਰ 'ਚ ਲੋਕਲ ਬੱਸਾਂ ਚਲਾਵਾਂਗੇ। ਉਹਨਾਂ ਸਾਰੇ ਵਾਅਦਿਆਂ ਤੋਂ ਸਰਕਾਰ ਉੱਥੇ ਮੁੱਕਰ ਗਈ। ਉੱਥੇ ਦੁਕਾਨਾਂ ਦੇ ਸ਼ਟਰ ਲੱਗ ਗਏ। ਆਪਣੇ ਬਠਿੰਡੇ ਦੇ ਵੀ ਇੱਕ ਢਾਬੇ ਵਾਲੇ ਮਿੱਤਰ ਹੈ, ਉਹਨਾਂ ਦੇ ਦੋ ਢਾਬੇ ਸੀ, ਦੋਨੋਂ ਬੰਦ ਹੋ ਚੁੱਕੇ ਆ। ਉੱਥੇ ਦੁਕਾਨਾਂ ਵਾਲੇ ਬਰਬਾਦ ਹੋ ਗਏ। ਜੇ ਕਿਸੇ ਨੇ ਰਜਿੰਦਰਾ ਹਸਪਤਾਲ ਚ ਆਉਣਾ ਹੁੰਦਾ, ਬੱਸ ਅੱਡੇ ਤੋਂ ਤਿੰਨ ਸੌ ਰੁਪਈਆ ਆਉਣ ਜਾਣ ਦਾ ਲੱਗਦਾ ਹੈ। ਇਹੀ ਹਾਲ ਬਠਿੰਡੇ ਦੇ ਲੋਕਾਂ ਦਾ ਹੋਊ ਜੇ ਬਠਿੰਡੇ ਦੇ ਲੋਕ ਨਾ ਜਾਗੇ। ਮੇਰਾ ਪਟਿਆਲੇ ਵਾਲਾ ਇੱਕ ਸੰਘਰਸ਼ੀਲ ਮਿੱਤਰ ਕਹਿੰਦਾ, ਬਠਿੰਡੇ ਦੇ ਲੋਕ ਉੱਦਮੀ ਹੈ, ਬਠਿੰਡੇ ਦੇ ਲੋਕ ਹੌਸਲੇ ਵਾਲੇ ਹੈ, ਜਿਨ੍ਹਾਂ ਨੇ ਸਰਕਾਰ ਨੂੰ ਇਹ ਕਦਮ ਲੈਣ ਤੋਂ ਪਹਿਲਾਂ ਹੀ ਗਿੱਚੀ ਤੋਂ ਫੜ ਲਿਆ। ਜੇ ਸਾਡੀ ਹਿੰਮਤ ਹੈ, ਸਾਰੇ ਬਾਜ਼ਾਰਾਂ ਵਾਲੇ ਇੱਕ ਹੋਵਾਂਗੇ, ਵਿਦਿਆਰਥੀ ਏਕਤਾ ਇੱਕ ਹੋਊ, ਕਿਸਾਨ ਮਜ਼ਦੂਰ ਕਰਮਚਾਰੀ ਏਕਤਾ ਹੋ ਇੱਕ ਹੋਊ, ਅਸੀਂ ਸਰਕਾਰ ਤੋਂ ਇਹ ਫੈਸਲਾ ਵਾਪਸ ਕਰਾ ਦਾਂਗੇ। ਇਹ ਪੰਜਾਬੀ ਲੋਕ ਉਹ ਹੈ ਜਿਨ੍ਹਾਂ ਨੇ ਦਿੱਲੀ ਦੀ ਸਰਕਾਰ ਤੋਂ ਐਡਾ ਵੱਡਾ ਫੈਸਲਾ ਵਾਪਸ ਕਰਾਤਾ ਸੀ। ਸੋ ਇਹ ਸਾਡੀ ਏਕਤਾ ਤੇ ਡਿਪੈਂਡ ਕਰਦਾ, ਇਹ ਸਾਡੇ ਤੇ ਡਿਪੈਂਡ ਕਰਦਾ ਕਿ ਅਸੀਂ ਮਿਲ ਕੇ ਕਿਵੇਂ ਲੜਨਾ ਜਾਣਦੇ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹੈ। ਆਓ ਇੱਕ ਨਾਰਾ ਲਾਈਏ, ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲਾਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਸ ਅੱਡਾ ਬਦਲਣ ਦਾ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ ਨਾ ਖੂਨ ਪੀਣ ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ।
ਧੰਨਵਾਦ ਜੀ ਗੁਰਪ੍ਰੀਤ ਜੀ। ਹੁਣ ਤੁਹਾਨੂੰ ਸਾਡੇ ਆਗੂ ਸੰਘਰਸ਼ ਕਮੇਟੀ ਦੇ ਬਲਦੇਵ ਸਿੰਘ ਜੀ।